ਦੇਖੋ ਬਾਈ ਘੋੜੀਆਂ ਵਾਲੇ ਮੇਲੇ ਦੀ ਰੌਣਕ। ਤੁਹਾਨੂੰ ਪਤਾ ਕਿ ਮੁਕਤਸਰ ਬਹੁਤ ਮਸ਼ਹੂਰ ਘੋੜੀਆਂ ਵਾਲੀ ਮੰਡੀ ਲੱਗਦੀ ਆ। ਰੌਣਕ ਮੇਲਾ ਵੇਖੋ ਬਾਈ, ਠੀਕ ਆ, ਆ ਪੂਰਾ ਭਰਿਆ ਪਿਆ। ਦੇਖੋ ਭਰਾ ਵੀ ਜਾਨਵਰ ਲਈ ਆਉਂਦੇ ਆ, ਠੀਕ ਹੈ। ਤੇ ਮੇਲੇ ਦਾ ਮਾਹੌਲ ਵੇਖੋ ਬਾਈ, ਅੱਜ ਮੇਲਾ ਪੂਰਾ ਭਰਿਆ ਪਿਆ, ਦੂਰੋਂ ਦੂਰੋਂ ਭਰਾ ਵੇਖਣ ਆਏ ਆ ਮੇਲਾ। ਦੇਖੋ ਬਈ ਮੇਲੇ ਦਾ ਮਾਹੌਲ, ਕਿੰਨੇ ਸੋਹਣੇ ਸੋਹਣੇ ਜਾਨਵਰ ਖੜੇ ਆ, ਭਰਾਵਾਂ ਨੇ ਸ਼ੌਂਕ ਨਾਲ ਪਾਲੇ ਵੇ ਜਾਨਵਰ, ਠੀਕ ਹੈ। ਦੇਖੋ ਅੱਜ ਯਾਰ ਮੇਲਾ ਪੂਰਾ ਭਰਿਆ, ਪੂਰੇ ਮੇਲੇ 'ਚ ਪੂਰੀ ਭੀੜ ਆ। ਵੀ ਕਹਿਣ ਦਾ ਮਤਲਬ ਅੱਜ ਮੇਲਾ ਵੇਖਣ ਵਾਲਾ, ਅੱਜ ਹਰ ਭਰਾ ਮੇਲਾ ਵੇਖਣ ਆਇਆ। ਕੱਲ ਇਦੋਂ ਵੀ ਜ਼ਿਆਦਾ ਭੀੜ ਸੀ, ਤਾਂ ਕਰਕੇ ਅੱਧੇ ਲੋਕ ਅੱਜ ਕੱਲ ਆਏ ਨਹੀਂ, ਅੱਜ ਆਏ ਆ। ਦੇਖੋ ਬਈ ਕਿੰਨੀ ਭੀੜ ਆ ਮੇਲੇ 'ਚ ਯਾਰ, ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ। ਤੁਹਾਨੂੰ ਪਤਾ ਘੋੜੀਆਂ ਦਾ ਸ਼ੌਂਕ ਹੀ ਵੱਖਰਾ ਹੁੰਦਾ ਤੇ ਸ਼ੌਂਕ ਨਾਲ ਬੰਦਾ ਘੋੜੀਆਂ ਪਾਲਦਾ, ਘੋੜੇ ਘੋੜੀਆਂ, ਠੀਕ ਆ। ਇੱਧਰ ਲੰਗਰ ਲੱਗਿਆ ਪਿਆ ਬਾਈ, ਠੀਕ ਆ, ਖਾਣ ਪੀਣ ਵਾਲੀਆਂ ਸਟਾਲਾਂ। ਦੇਖੋ ਤੁਸੀਂ ਮੇਲੇ ਦਾ ਮਾਹੌਲ ਬਈ, ਜਾਨਵਰ ਆ। ਹਾਂ, ਮੇਲੇ 'ਚ ਜਾਨਵਰ ਬਹੁਤ ਐਤਕੀ ਬਈ, ਅੱਗੇ ਨਾਲੋਂ ਬਹੁਤ ਜ਼ਿਆਦਾ ਜਾਨਵਰ ਆ। ਦੇਖੋ ਮਾਹੌਲ ਤੁਸੀਂ, ਜਾਨਵਰ ਹੀ ਜਾਨਵਰ ਆ, ਚੋਟੀ ਚੋਟੀ ਦੇ ਜਾਨਵਰ ਪਹੁੰਚੇ ਆ ਮੇਲੇ 'ਚ। ਲੋਕ ਖੜ ਖੜ ਕੇ ਵੇਖਦੇ ਆ, ਜਿਹੜੇ ਪੂਰੇ ਆ ਚੋਟੀ ਦੇ ਜਾਨਵਰ ਹੁੰਦੇ ਆ ਬਾਈ, ਠੀਕ ਆ। ਬਾਕੀ ਮਿਹਨਤ ਸਾਰੇ ਭਰਾ ਹੀ ਬਰਾਬਰ ਕਰਦੇ ਆ, ਪਰ ਜਿਹੜੇ ਨਾਮਵਰ ਘੋੜੇ ਘੋੜੀਆਂ ਹੁੰਦੇ ਆ, ਆਹ ਦੇਖੋ ਮੇਲੇ ਲੱਗ ਜਾਂਦੇ ਆ ਫਿਰ ਟੈਂਟਾਂ ਮੂਹਰੇ। ਉਹ ਜਾਨਵਰ ਵੇਖੋ ਤੁਸੀਂ ਯਾਰ, ਇਹ ਆ ਜੀ ਮੁਕਤਸਰ ਦਾ ਬਹੁਤ ਹੀ ਮਸ਼ਹੂਰ ਹਾਰਸ ਫੇਅਰ 2025 ਘੋੜੀਆਂ ਵਾਲਾ ਮੇਲਾ। ਹਾਂ ਦੇਖੋ ਕਿਆ ਬਾਤ ਆ ਜੀ, ਕਿਆ ਬਾਤ ਆ। ਮੁਕਤਸਰ ਦਾ ਬਹੁਤ ਹੀ ਮਸ਼ਹੂਰ ਮੇਲਾ।
ਉਹ ਕਿੱਥੇ ਜਿਹਦਾ ਨਾਂ ਲਿਆ ਸੀ ਤੂੰ?
ਕਿਉਂ ਬੱਲੇ, ਦੇਖੋ ਮੇਲੇ 'ਚ ਕੁੱਤੇ ਕੁੱਤੀਆਂ ਹੋਰ ਬਹੁਤ ਜਾਨਵਰ ਆਏ ਆ। ਆਹ ਦੇਖੋ ਤੁਸੀਂ ਮੇਲੇ ਦਾ ਮਾਹੌਲ, ਠੀਕ ਹੈ। ਬਹੁਤ ਜਾਨਵਰ ਆਏ ਆ ਬਾਈ, ਬਹੁਤ ਵੱਖਰੇ ਵੱਖਰੇ ਜਾਨਵਰ। ਤੁਸੀਂ ਮਾਹੌਲ ਵੇਖੋ ਮੇਲੇ ਦਾ ਯਾਰ, ਕਿੰਨਾ ਸੋਹਣਾ ਅੱਜ ਮੇਲਾ ਵੇਖਣ ਵਾਲਾ। ਤੁਹਾਨੂੰ ਅਸੀਂ ਵੀਡੀਓ ਰਾਹੀਂ ਦਿਖਾਈ ਜਾਂਦੇ ਆ ਮੇਲਾ। ਜਿਹੜੇ ਬਾਈ ਘਰੇ ਬੈਠੇ ਆ ਨਾ, ਬਸ ਆਨੰਦ ਲਓ ਤੁਸੀਂ ਮੇਲੇ ਦਾ। ਆਹ ਮਾਹੌਲ ਆ ਮੇਲੇ ਦਾ ਹੈਗਾ ਜੀ ਮੁਕਤਸਰ ਦਾ ਬਹੁਤ ਹੀ ਮਸ਼ਹੂਰ ਘੋੜੀਆਂ ਦਾ। ਪਾਸੇ ਹੋ ਜਾਓ ਬਾਈ, ਓਏ ਪਾਸੇ।
ਘੋੜਿਆਂ ਦੀ ਸਪੀਡ ਦੇਖਿਆ। ਦੇਖੋ ਜੀ ਮੇਲਾ ਮੁਕਤਸਰ ਦਾ ਬਹੁਤ ਹੀ ਮਸ਼ਹੂਰ ਘੋੜਿਆਂ ਵਾਲਾ ਮੇਲਾ। ਦੇਖੋ ਨਿਸ਼ਾਨ ਗਿੱਲ ਪਿੰਡ ਗਲਾਬੇ ਵਾਲੇ ਤੋਂ ਲੈ ਕੇ ਆਇਆ ਬਾਈ ਹੁਣੀ, ਸਾਹਨ ਲੈ ਕੇ ਆਇਆ। ਦੇਖੋ ਕਿੱਡਾ ਸੋਹਣਾ ਸਾਹਨ ਆ ਬਾਈ, ਠੀਕ ਹੈ। ਜ਼ਰੂਰੀ ਨਹੀਂ, ਜਿੰਨੇ ਵੀ ਹੋਰ ਬਹੁਤ ਜਾਨਵਰ ਮੇਲੇ 'ਚ ਆਏ ਆ, ਜਿਹੜੇ ਭਰਾ ਸ਼ੌਂਕ ਨਾਲ ਭਾਲਦੇ ਆ, ਜਿਹੜਾ ਭਰਾਵਾਂ ਨੂੰ ਸ਼ੌਂਕ ਆ ਜਾਨਵਰਾਂ ਦਾ, ਉਹ ਭਰਾ ਲੈ ਕੇ ਆਉਂਦੇ ਆ ਮੇਲਿਆਂ ਦੇ ਵਿੱਚ, ਠੀਕ ਹੈ। ਦੇਖੋ ਯਾਰ ਕਿਉਂ ਘੋੜਾ ਬੋਲਦਾ ਨਾ, ਦੇਖੋ ਆਹ ਟੈਂਟਾਂ 'ਚ ਖੜੇ ਆ ਘੋੜੇ।
ਘੋੜੀਆਂ ਤੇ ਵਛੇਰੇ।
ਜਿਹੜੇ ਕਹਿੰਦੇ ਘੋੜੇ ਘੋੜੀਆਂ ਰੱਖਦੇ ਨਾ, ਉਹ ਬੰਦੇ ਰਾਜੇ ਆ, ਦਿਲ ਦੇ ਰਾਜੇ ਆ। ਦਿਲ ਦਾ ਰਾਜਾ ਬੰਦਾ ਹੀ ਬਈ ਘੋੜੀਆਂ ਘੋੜੀਆਂ ਰੱਖਦਾ। ਮਾਹੌਲ ਵੇਖੋ, ਆ ਘੋੜੀਆਂ ਦਾ ਸਮਾਨ, ਠੀਕ ਹੈ। ਬਾਕੀ ਤੁਹਾਨੂੰ ਕੱਲਾ ਕੱਲਾ ਚੀਜ਼ਾਂ ਵੀ ਦਿਖਾਵਾਂਗੇ, ਕਿਹੜਾ ਅਸੀਂ ਫੁੱਲ ਵਲੌਗ ਬਣਾ ਰਹੇ ਆ ਤੁਰ ਫਿਰ ਕੇ। ਦੇਖੋ ਜੀ ਕਿਆ ਬਾਤ ਆ, ਕਿਆ ਬਾਤ ਆ ਯਾਰ ਮੇਲੇ ਦਾ। ਤੁਸੀਂ ਆਏ ਵੇਖੋ ਵੀ ਕਿੰਨੇ ਲੋਕ ਅੱਜ ਮੇਲਾ ਵੇਖਣ ਆਏ ਆ। ਕੱਲ ਨਾਲੋਂ ਵੀ ਅੱਜ ਜ਼ਿਆਦਾ ਭੀੜ ਆ, ਨਾਲੇ ਕੱਲ ਮਾਘੀ ਸੀ, ਕੱਲ ਥੋੜਾ ਜਿਹਾ ਤੁਹਾਨੂੰ ਪਤਾ ਹੈ ਮਾਘੀ ਤੇ ਭੀੜ ਜ਼ਿਆਦਾ ਹੁੰਦੀ ਆ। ਆਹ ਵੇਖੋ ਕਿਉਂ ਲੋਕ ਖੜ ਖੜ ਕੇ ਵੇਖਦੇ ਆ ਯਾਰ ਜਾਨਵਰ। ਜਿਹੜਾ ਜਾਨਵਰ ਪੂਰਾ ਹੈ ਚੋਟੀ ਦਾ ਹੁੰਦਾ ਜਾਨਵਰ ਪੂਰਾ ਨਾਮਵਾਰੀ। ਦੇਖੋ ਆ ਤਿਆਰੀ ਚੱਲੀ ਜਾਂਦੀ ਆ ਬਾਈ ਹੁਣੀ ਭਾਗਸਰ ਸਟੱਡ ਫਾਰਮ ਸਾਡਾ ਗਵਾਂਢੀ ਪਿੰਡ ਹੈ। ਦੇਖੋ ਕੁੱਤੇ, ਕੁੱਤੇ ਵੇਖੋ ਬਾਈ ਤੁਸੀਂ, ਠੀਕ ਹੈ। ਦੇਖੋ ਕਿਆ ਬਾਤ ਆ। ਆਓ ਬਾਈ ਜਿਹੜੇ ਮੇਲੇ ਮੇਲੀਆਂ 'ਚ ਕੁੱਤੇ ਕੱਤੇ ਸ਼ੌਂਕੀ ਆ, ਠੀਕ ਹੈ, ਆਓ ਮੇਲਾ ਵੇਖਣ ਵਾਲਾ। ਮੇਲਾ ਬਾਈ ਹੁਣ ਪੂਰਾ ਭਰ ਗਿਆ, ਠੀਕ ਆ। ਆਓ ਜਰੂਰ ਵੇਖੋ ਮੇਲਾ। ਹਾਂ ਕਿਆ ਬਾਤ ਹੈ। ਦੇਖੋ ਉਹ ਖੜਦਾ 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 ਮੇਲਾ ਮੁਕਤਸਰ ਦਾ। ਇਹ ਆ ਜੀ ਮੁਕਤਸਰ ਦਾ ਹਾਰਸ ਫੇਅਰ 2025। ਐਤਕੀ ਯਾਰ ਐਤਕੀ ਮੇਲਾ ਇੱਕ ਤਾਂ ਜਾਨਵਰ ਬਹੁਤ ਆ ਮੇਲੇ 'ਚ ਐਤਕੀ ਬਈ, ਲੋਕ ਹੋਰ ਮੇਲਾ ਐਤਕੀ ਬਹੁਤ ਜ਼ਿਆਦਾ ਵੱਧ ਦੇਖਣ ਆਏ ਆ। ਲੈ ਵੀ ਮੇਲੇ 'ਚ ਬਹੁਤ ਜਾਨਵਰ ਆ ਬਾਈ, ਛੋਟੇ ਛੋਟੇ ਪੱਪੀ ਵੇਖੋ ਤੁਸੀਂ। ਆਹ ਵੇਖੋ ਮੇਲੇ ਦਾ ਮਾਹੌਲ, ਆਹ ਵੇਖੋ ਬਾਈ ਤੁਸੀਂ ਮੇਲੇ 'ਚ ਭੀੜ ਵੇਖੋ ਐਤਕੀ ਕਿੰਨੀ ਆ। ਦੇਖੋ ਤੁਸੀਂ ਆਹ ਜਾਨਵਰ ਆ, ਠੀਕ ਹੈ। ਮੇਲੇ 'ਚ ਤੁਹਾਨੂੰ ਪਤਾ ਹੋਰ ਬਹੁਤ ਜਾਨਵਰ ਆਉਂਦੇ ਆ, ਘੋੜੇ ਘੋੜੀਆਂ ਨੇ ਤਾਂ ਆਉਣਾ ਹੀ ਆਉਣਾ, ਠੀਕ ਆ। ਹੋਰ ਜਾਨਵਰ ਆਈ ਜਾਂਦੇ ਆ, ਵੇਖ ਲਓ ਬਾਈ ਹੁਣੀ ਲਈ ਆਉਂਦੇ ਆ। ਮਾਹੌਲ ਵੇਖੋ ਤੁਸੀਂ ਯਾਰ ਮੇਲੇ 'ਚ ਐਤਕੀ ਗੋਟ ਵੀ ਆ, ਠੀਕ ਆ। ਗੋਟ ਫਾਰਮ ਵਾਲੇ ਭਰਾ ਵੀ ਆਏ ਆ ਮੇਲਿਆਂ ਦੇ ਵਿੱਚ, ਠੀਕ ਆ। ਬਾਕੀ ਜਿਹੜੇ ਭਰਾ ਨੇ ਘੋੜੀ ਲੈਣੀ ਆ ਜਾਂ ਘੋੜਾ ਲੈਣਾ, ਹੋਰ ਜਾਨਵਰ ਆਉਣਾ ਮੇਲੇ ਦੇ ਵਿੱਚ, ਜ਼ਰੂਰ ਆਓ। ਬਹੁਤ ਜਾਨਵਰ ਆ ਬਾਈ ਐਤਕੀ ਮੇਲੇ ਦੇ ਵਿੱਚ, ਠੀਕ ਆ। ਬਹੁਤ ਆਏ ਆ, ਖਰੀਦਣ ਵਾਲੇ ਵੀ ਬਹੁਤ ਭਰਾ ਫਿਰਦੇ ਆ, ਵੇਚਣ ਵਾਲੇ ਵੀ ਬਹੁਤ ਭਰਾ। ਮੇਲਾ ਐਤਕੀ ਪੂਰਾ ਭਰਿਆ ਵਿਆ। ਆਓ ਆ ਹੈਗੇ ਆ ਬਾਈ ਜੀ ਜਾਨਵਰ ਵੇਖੋ ਤੁਸੀਂ ਕਿੱਡੇ ਸੋਹਣੇ ਆ, ਠੀਕ ਆ। ਇਹ ਜਾਨਵਰ ਮੈਨੂੰ ਲੱਗਦਾ ਸੇਲ ਲਈ ਆ ਸਾਰੇ। ਜਿਹੜੇ ਭਰਾ ਨੂੰ ਪਸੰਦ ਆ, ਆਓ ਖਰੀਦੋ, ਘੋੜੇ ਘੋੜੀਆਂ ਰੱਖੋ, ਸ਼ੌਂਕ ਪਾਓ ਬਾਈ, ਬਹੁਤ ਵਧੀਆ ਸ਼ੌਂਕ ਆ। ਕੀ ਨਾਮ ਆ ਘੋੜੇ ਦਾ?
ਘੋੜੇ ਦਾ ਨਾਂ ਜੀ ਪਹਿਲਾਂ ਸੀਗਾ ਪੁਰਾਣਾ ਨਾਂ ਸਰਦਾਰ ਜੀ, ਹੁਣ ਨਾਂ ਇਹਦਾ ਕਰਤਾ ਜੀ ਗੁਲਾਬ।
ਅੱਛਾ, ਕਿਹੜਾ?
ਗੁਲਾਬ ਜੀ।
ਗੁਲਾਬ। ਹਾਈਟ ਕਿੰਨੀ ਆ ਜੀ ਇਹਦੀ?
ਇਹਦੀ 69.5 ਇੰਚ ਜੀ।
ਠੀਕ ਆ ਜੀ।
33 ਮਹੀਨਿਆਂ ਦਾ ਘੋੜਾ ਨਹੀਂ, ਬਸ਼ੇਰਾ ਹੈ।
ਆਹ ਵੇਖੋ ਬਾਈ, ਬਸ਼ੇਰਾ ਸ਼ੌਂਕ ਨਾਲ ਪਾਲਿਆ ਹੋਇਆ ਬਾਈ ਨੇ। ਹਾਈਟ ਕਿੰਨੀ ਸੀ ਬਾਈ? ਹਾਈਟ ਕਿੰਨੀ ਸੀ?
69.5 ਇੰਚ।
69.5 ਇੰਚ ਹਾਈਟ ਆ। ਇਹੋ ਜਿਹੇ ਜਾਨਵਰ ਮੇਲਿਆਂ ਦੀ ਸ਼ਾਨ ਵਧਾਉਂਦੇ ਆ, ਠੀਕ ਹੈ।
ਪੰਜ ਸ਼ੋਆਂ ਦਾ ਚੈਂਪੀਅਨ ਹੈ,
ਪੰਜ ਸ਼ੋਆਂ ਦਾ ਚੈਂਪੀਅਨ ਆ, ਠੀਕ ਆ।
ਸਾਰਿਆਂ 'ਚ ਹੀ ਫਸਟ ਹੈ।
ਹੋਰ ਬਾਈ ਠੀਕ ਆ?
ਵਧੀਆ ਵਧੀਆ, ਤੂੰ ਦੱਸ ਬਾਈ, ਠੀਕ ਆ?
ਵਧੀਆ ਬਾਈ, ਠੀਕ ਆ। ਫਿਰ ਪਿੰਡ ਕਿਹੜਾ ਬਾਈ?
ਇਹ ਡੱਬ ਵਾਲੀ ਹੁੰਦਾ ਘੋੜਾ ਬਾਈ, ਸ਼ੇਰਗੜ੍ਹ।
ਅੱਛਾ, ਡੱਬ ਵਾਲੀ, ਠੀਕ ਆ ਬਾਈ। ਲੈ ਕਿਉਂ ਦੇਖੋ ਬਈ, ਆ ਸਾਰੇ ਜਾਨਵਰ ਸੇਲ ਲਈ ਆ, ਠੀਕ ਹੈ ਬਾਈ। ਆ ਸਾਰੇ ਜਾਨਵਰ ਸੇਲ ਲਈ ਆ, ਸੇਲ ਲਈ ਆ, ਸੇਲ ਲਈ ਜਾਨਵਰ ਆ ਸਾਰੇ ਜਾਨਵਰ ਬਾਈ ਸੇਲ ਲਈ ਆ। ਹੈ ਹੋਰ ਸ਼ੋਅ ਲਈ, ਸ਼ੋਅ ਲਈ ਵੈਸੇ ਹੀ। ਠੀਕ ਆ ਜੀ। ਵੇਖੋ ਜਾਨਵਰ ਐਤਕੀ ਬਈ ਮੇਲੇ ਦੇ ਵਿੱਚ ਬਹੁਤ ਜ਼ਿਆਦਾ, ਸੇਲ ਵਾਲੇ ਵੀ ਜਾਨਵਰ ਬਹੁਤ ਜ਼ਿਆਦਾ, ਤੇ ਜਿਹੜਾ ਐਤਕੀ ਲੋਕ ਆਏ ਮੇਲਾ ਵੇਖਣਾ, ਭੀੜ ਵੀ ਬਹੁਤ ਆ ਤੇ ਸੇਲ ਵਾਲੇ ਜਾਨਵਰ ਵੀ ਬਹੁਤ ਜ਼ਿਆਦਾ ਹੈ। ਵੇਖੋ ਬਈ, ਬਈ ਡੌਗ ਆ, ਜਿਹੜੇ ਭਰਾ ਕੁੱਤਿਆਂ ਦੇ ਸ਼ੌਂਕੀ ਉਹ ਇੱਥੋਂ ਖਰੀਦਦੇ ਛੋਟੇ ਛੋਟੇ ਪੱਪੀ। ਮੁਕਤਸਰ ਦੇ ਵਿੱਚ ਐਤਕੀ ਹੋਰ ਬਹੁਤ ਜਾਨਵਰ ਆਏ ਆ। ਆਹ ਹੈਗੇ ਬਈ ਸੇਲ ਵਾਲੇ ਜਾਨਵਰ ਸਾਰੇ, ਠੀਕ ਹੈ। ਤੇ ਮੇਲੇ 'ਚ ਐਤਕੀ ਯਾਰ ਜਾਨਵਰ ਵੀ ਬਹੁਤ ਆ ਤੇ ਵੇਖਣ ਵਾਲੇ ਲੋਕ ਵੀ ਬਹੁਤ ਆ, ਬਹੁਤ ਭੀੜ ਆ ਬਾਈ, ਠੀਕ ਆ। ਬਾਕੀ ਗੋਟ ਜਿਹੜੇ ਗੋਟ ਫਾਰਮ ਵਾਲੇ ਭਰਾ ਵੀ ਬਹੁਤ ਆਏ ਐਤਕੀ ਮੇਲੇ ਦੇ ਵਿੱਚ। ਆ ਵੀ ਸੇਲ ਵਾਲੇ ਜਾਨਵਰ ਆ, ਠੀਕ ਹੈ। ਆ ਦੇਖੋ, ਇਹ ਘੋੜੇ ਦਾ ਨਾਮ ਹੈਗਾ ਨੂਰ। ਸਾਰੇ ਭਰਾ ਬਰਾਬਰ ਦੀ ਮਿਹਨਤ ਕਰਦੇ ਆ ਯਾਰ, ਫੇਰ ਜਦੋਂ ਮਿਹਨਤ ਕਰਦੇ ਆ ਫੇਰ ਉਹਨਾਂ ਦੀ ਜਿਹੜੀ ਮਿਹਨਤ ਆ ਉਹ ਉੱਭਰ ਕੇ ਬਾਹਰ ਆਉਂਦੀ ਆ। ਫਿਰ ਘੋੜਾ ਐ ਟੈਂਟ ਦੇ ਵਿੱਚ ਖੜਦਾ
ਕਰਨਾ।
ਠੀਕ ਆ। ਵੇਖੋ ਯਾਰ, ਕਿਆ ਬਾਤ ਆ ਜੀ, ਕਿਆ ਬਾਤ। ਘੋੜਾ।